ਸਤਿ ਸ੍ਰੀ ਅਕਾਲ ਜੀ ਕਿਸਾਨ ਭਰਾਵਾਂ ਨੂੰ। ਲਓ ਜੀ, ਆਪਾਂ ਨੂੰ ਪਤਾ ਹੀ ਹੈ ਕਿ ਝੋਨੇ ਦਾ ਸੀਜ਼ਨ ਹੁਣ ਆਉਣ ਵਾਲਾ ਤੇ ਉਹਤੋਂ ਬਾਅਦ ਕਣਕ ਦੀ ਬਿਜਾਈ ਸ਼ੁਰੂ ਹੋਣੀ ਹੈ। ਤੇ ਆਹ ਜੋ ਸੰਦ ਹੈ ਖੇਤੀਬਾੜੀ ਦਾ, ਸੁਪਰ ਸੀਡਰ, ਇਹਦੀ ਬਹੁਤ ਇਸ ਟਾਈਮ ਖਿੱਚ ਚੱਲ ਰਹੀ ਹੈ। ਖਿੱਚ ਦੇ ਨਾਲ ਨਾਲ ਇਹ ਤੇ ਲੁੱਟ ਵੀ ਬਹੁਤ ਜ਼ਿਆਦਾ ਮਚਾਈ ਹੋਈ ਹੈ। ਲੁੱਟ ਆਮ ਜ਼ਿਮੀਂਦਾਰਾਂ ਨੇ ਨਹੀਂ ਮਚਾਈ ਹੋਈ, ਜਿਹੜੇ ਇਹ ਕੰਮ ਕਰ ਰਹੇ ਆ ਡੀਲਰ, ਉਹਨਾਂ ਨੇ ਜ਼ਿਆਦਾ ਲੁੱਟ ਮਚਾਈ ਹੋਈ ਹੈ। ਵੀਡੀਓ ਵਿੱਚ ਬਣੇ ਰਹੋ ਸਾਡੇ ਨਾਲ, ਅੱਗੇ ਸਾਰਾ ਕੁਝ ਦੱਸਾਂਗੇ ਵੀ ਇਹ ਲੁੱਟ ਕਿਵੇਂ ਕਿਵੇਂ ਆਪਣੀ ਹੋ ਰਹੀ ਹੈ। ਨਵੇਂ ਸੰਦ ਦਾ ਚਲੋ ਮੰਨਦੇ ਆ ਵੀ ਨਵੇਂ ਸੰਦਾਂ 'ਚ ਤਾਂ ਹੋ ਹੀ ਰਹੀ ਹੈ, ਇਹ ਪੁਰਾਣਿਆਂ 'ਚ ਵੀ ਬਹੁਤ ਜ਼ਿਆਦਾ ਲੁੱਟ ਹੋ ਰਹੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣੀ ਰਾਏ ਜ਼ਰੂਰ ਦਿਓ। ਚੱਲ ਕੱਟ ਦੇ। ਲੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਹਦੀ ਨਾ ਤਾਂ ਕੋਈ ਆਰਸੀ ਹੁੰਦੀ ਹੈ, ਨਾ ਕੋਈ ਇੰਸ਼ੋਰੈਂਸ ਹੁੰਦਾ, ਕੋਈ ਮਤਲਬ ਫਾਲਤੂ ਖਰਚਾ ਨਹੀਂ ਹੁੰਦਾ। ਜਿਵੇਂ ਆਪਾਂ ਡੀਲਰ ਲਾ ਲਓ, ਗੱਡੀਆਂ ਦੇ ਹੁੰਦੇ ਆ, ਟਰੈਕਟਰਾਂ ਦੇ ਹੁੰਦੇ ਆ, ਟਰੈਕਟਰਾਂ ਦੀ ਆਰਸੀ ਟਰਾਂਸਫਰ, ਗੱਡੀਆਂ ਦੀ ਆਰਸੀ ਟਰਾਂਸਫਰ, ਇੰਸ਼ੋਰੈਂਸ ਵਗੈਰਾ, ਉਹ ਕੁਛ ਮੰਨ ਲਓ ਆਪਾਂ ਖਰਚੇ ਮੰਨ ਲੈਂਦੇ ਹੁੰਦੇ ਆ ਵੀ ਇਹ ਖਰਚੇ ਆਉਂਦੇ ਆ ਤਾਂ ਰੇਟ ਥੋੜ੍ਹਾ ਜਿਹਾ ਅੱਪ ਹੋ ਜਾਂਦਾ। ਇਹਨਾਂ ਦੀ ਕੋਈ ਆਰਸੀ ਨਹੀਂ, ਕੋਈ ਕੁਛ ਨਹੀਂ, ਪਰ ਫਿਰ ਵੀ ਇਹਨਾਂ ਦੀ ਲੁੱਟ ਮੱਚੀ ਹੋਈ ਹੈ। ਹੁਣ ਮੰਨ ਲਓ ਆਪਾਂ ਟਰੈਕਟਰ ਵਗੈਰਾ, ਗੱਡੀ ਵਗੈਰਾ ਲਿਆਉਣੇ ਆ, ਗੱਡੀ ਸ਼ੋਰੂਮ ਦੇ ਵਿੱਚ ਲਾਈ ਹੁੰਦੀ ਹੈ, ਚਮਕਦੀ ਹੁੰਦੀ ਹੈ, ਪੂਰੀ ਐਨ ਸਾਂਭ ਸੰਭਾਲ ਕੀਤੀ ਹੁੰਦੀ ਹੈ, ਪੂਰਾ ਉਹਦੇ ਟੁੱਟ ਭੱਜ ਹੈ ਜੋ ਸਾਰੀ ਕੀਤੀ ਹੁੰਦੀ ਹੈ, ਸਾਰੀ ਕਵਰ ਕਰਕੇ ਨਵੀਂ ਬਣਾਈ ਹੁੰਦੀ ਹੈ, ਤਾਂ ਹੀ ਉਹਦਾ ਰੇਟ ਵੱਧਦਾ। ਹੁਣ ਆਹ ਸੁਪਰ ਸੀਡਰ ਦੇਖ ਲਓ, ਆਹ ਹਾਲਤ, ਨਾ ਇਹ ਡੀਲਰ ਇਹ ਧੋ ਕੇ ਦੇਣ ਆ, ਵਿੱਚ ਦੇਖ ਲਓ, ਇੱਦਾਂ ਹੀ ਲੈ ਕੇ ਆਉਂਦੇ ਆ, ਇੱਦਾਂ ਹੀ ਆਪਾਂ ਨੂੰ ਸਮਾ ਦਿੰਦੇ ਆ ਤੇ ਪੈਸੇ ਆਪਦੇ ਮੂੰਹ ਮੰਗੇ ਲੈਂਦੇ ਆ, ਜੋ ਕਿ ਬਹੁਤ ਨਜਾਇਜ਼ ਹੁੰਦੇ ਨੇ। ਚੱਲ ਚੀਜ਼ ਦੇ ਹਿਸਾਬ ਨਾਲ ਰੇਟ ਹੋਵੇ, ਉਹ ਤਾਂ ਆਪਾਂ ਮੰਨ ਲੈਂਦੇ ਆ, ਪਰ ਜਿਹੜੀ ਨਜਾਇਜ਼ ਲੁੱਟ ਮਚਾ ਰਹੇ ਆ, ਉਹ ਤੇ ਥੋੜ੍ਹੀ ਜਿਹੀ ਸੋਚਣ ਵਾਲੀ ਗੱਲ ਹੈ ਵੀ ਇਹ ਲੁੱਟ ਕਿਉਂ ਹੋ ਰਹੀ ਹੈ, ਕਿਉਂ ਇਹ ਆਪਦਾ ਮਨਮਰਜ਼ੀ ਦਾ ਰੇਟ ਆਪਾਂ ਤੋਂ ਮੰਗ ਰਹੇ ਨੇ ਤੇ ਆਪਾਂ ਦੇ ਵੀ ਰਹੇ ਹਾਂ। ਹੁਣ ਆਹ ਉਦੋਂ ਬਾਅਦ ਦੇਖ ਲਓ, ਆਪਾਂ ਲੈ ਕੇ ਆਏ ਸੀ, ਆਹ ਸਾਰੀਆਂ ਡਿਸਕਾਂ ਤਕਰੀਬਨ ਅਸੀਂ ਨੇ ਇਹਦੀਆਂ ਖੋਲ੍ਹੀਆਂ ਹੀ ਨੇ, ਵਿੱਚੋਂ ਤਿੰਨ ਚਾਰ ਕੁ ਬੈਰਿੰਗ ਹੀ ਚੱਲਦੇ ਆ, ਬਾਕੀ ਸਾਰੇ ਲਾ ਲਓ ਨਵੇਂ ਪੈਣੇ ਆ। ਹੁਣ ਜਿਹੜੀ ਇਹ ਬੈਰਿੰਗਾਂ ਦੀ ਕੋਸਟ ਹੈ, ਇਹ ਆਪਾਂ ਨੂੰ ਵਿੱਚ ਐਡ ਔਨ ਹੋ ਗਈ ਨਾ। ਹੁਣ ਜਿੰਨੇ ਰੇਟ ਦਾ ਤਾਂ ਲਿਆਏ ਆ, ਉਹ 'ਚ ਇਹ ਬੈਰਿੰਗਾਂ ਦੀ ਕੋਸਟ ਹੋਰ ਐਡ ਹੋ ਗਈ ਤੇ ਆਪਾਂ ਨੂੰ ਹੋਰ ਥੋੜ੍ਹਾ ਜਿਹਾ ਮਹਿੰਗਾ ਪੈ ਗਿਆ। ਬਾਕੀ ਇਹਦਾ ਇਹ ਤੋਂ ਬਾਅਦ ਰਿਪੇਅਰ ਇਹਦੀ ਚੱਲ ਰਹੀ ਆ, ਇਹ ਤੋਂ ਬਾਅਦ ਗੇਅਰ ਖੋਲ੍ਹ ਕੇ ਦੇਖਾਂਗੇ। ਇੱਧਰੋਂ ਆ ਚੈਨਾਂ ਚੂਨਾਂ ਦੀ ਹਾਲਤ ਦੇਖ ਲਓ ਵੀ, ਮਤਲਬ ਆਪਾਂ ਲੈ ਕੇ ਆਉਣੇ ਆ, ਫਿਰ ਵੀ ਆਪਾਂ ਨੂੰ ਉੱਪਰ ਪੈਸੇ ਲਾਉਣੇ ਪੈਂਦੇ ਆ, ਵੀ ਆ ਕੇ ਆਏ ਨਹੀਂ ਵੀ ਆਪਾਂ ਸਿੱਧਾ ਪਾਇਆ ਤੇ ਚਲਾ ਲਿਆ। ਹੁਣ ਇੱਕ ਬਾਈ ਇੱਕ ਹੋਰ ਆਪਣਾ ਲੈ ਕੇ ਆਇਆ ਲੈਂਡ ਫੋਰਸ ਦਾ ਹੀ, ਉਹ ਵੀ ਕਿਸੇ ਡੀਲਰ ਤੋਂ। ਤੇ ਉਦੋਂ ਬਾਅਦ ਉਹ ਤੇ ਲਾ ਲਓ ਵੀ ਕੁੱਲੋ ਕੁੱਲ ਚੀਜ਼ ਨਵੀਂ ਪੈ ਗਈ, ਨਵੇਂ ਬਲੇਡ, ਨਵੀਆਂ ਗਰਾਰੀਆਂ, ਡਿਸਕਾਂ ਦੇ ਸਾਰੇ ਬੈਰਿੰਗ ਨਵੇਂ, ਵਿੱਚ ਆ ਪੈਪ ਪੂਪ ਲਾਟਰਮ ਪਟਰਮ ਲਾ ਕੇ ਸਾਰਾ ਮਤਲਬ ਉਹ ਨਵੀਂ ਦੀ ਕੀਮਤ 'ਚ ਪੈ ਗਿਆ। ਤੇ ਉਹਨੂੰ ਲਾ ਲਓ ਵੀ ਕੀ ਫਾਇਦਾ ਹੋਇਆ ਫਿਰ ਲੈ ਕੇ ਉਹ? ਉਹਦੇ ਨਾਲੋਂ ਤਾਂ ਚੰਗਾ ਵੀ ਬੰਦਾ ਫਿਰ ਨਵਾਂ ਹੀ ਲੈ ਲੇ। ਚਲੋ ਪੈਸੇ ਲੱਗਦੇ ਆ, ਪਰ ਚੀਜ਼ ਤਾਂ ਨਵੀਂ ਹੁੰਦੀ ਹੈ। ਹੁਣ ਆਪਾਂ ਜੇ ਕਹਿ ਦਿੰਦੇ ਆ ਵੀ ਲਿਆ ਕੇ ਆਪਾਂ ਚਲਾ ਲਾਂਗੇ, ਉਹ 'ਚ ਮੇਰੇ ਹਿਸਾਬ ਨਾਲ ਤਾਂ ਲੁੱਟ ਹੀ ਹੈ, ਕੋਈ ਐਡਾ ਬਹੁਤਾ ਫਾਇਦਾ ਨਹੀਂ ਹੈਗਾ। ਹੁਣ ਇਹਦਾ ਹੀ ਵੀ ਲਾ ਲਓ ਬਲੇਡ ਥੋੜ੍ਹੇ ਜਿਹੇ, ਮਤਲਬ 40-50 ਕਿੱਲੇ ਮਸਾਂ ਕਢਾਉਣਗੇ ਇਹ, ਤੇ ਇਹ ਤੋਂ ਬਾਅਦ ਚੇਂਜ ਕਰਨੇ ਪੈਣੇ ਆ। ਡੀਲਰ ਤਾਂ ਆਪਦੇ ਪੈਸੇ ਲੈ ਕੇ ਉਹ ਜਾਂਦਾ, ਪਰ ਆਪਾਂ ਨੇ ਸੰਦ ਚਲਾਉਣਾ, ਫਿਰ ਆਪਾਂ ਨੂੰ ਤਾਂ ਪੈਸੇ ਉੱਪਰ ਲਾਉਣੇ ਹੀ ਪੈਂਦੇ ਨੇ। ਲਓ ਜੀ, ਗੱਲ ਹੈ ਫਿਰ ਇਹਦੇ ਰੇਟ ਦੀ, ਵੀ ਰੇਟ ਇੰਨਾ ਜ਼ਿਆਦਾ ਕਾਹਤੋਂ ਉਹ ਕਰਕੇ। ਜਦੋਂ ਚੀਜ਼ ਇਹ ਆਪਣੇ ਕੋਲੋਂ ਲੈ ਕੇ ਜਾਂਦੇ ਨੇ ਤੇ ਕੀ ਕੀ ਕਰਦੇ ਨੇ, ਮਤਲਬ ਤਿੰਨ ਚਾਰ ਬੰਦੇ ਇਹਨਾਂ ਦੇ ਨਾਲ ਦੇ ਹੁੰਦੇ ਆ, ਉਹ ਪਹਿਲਾਂ ਇਕੱਲੇ ਇਕੱਲੇ ਕਰਕੇ ਆਉਂਦੇ ਆ ਆਪਣੇ ਕੋਲ। ਜਿਵੇਂ ਹੁਣ ਆਪਾਂ ਪਾਤਾ, ਮੰਨ ਲਓ ਇਹ ਫੇਸਬੁੱਕ ਤੇ ਪਾਤਾ ਵੀ ਆਪਣੇ ਆਹ ਸੰਦ ਵਿਕਿਆ ਹੋਊਗਾ, ਫਿਰ ਉਹਨਾਂ ਨੇ ਦੋ ਤਿੰਨ ਬੰਦੇ ਭੇਜਣੇ ਆ। ਉਹਨਾਂ ਨੇ ਜਮੀ ਡਾਊਨ ਤੋਂ ਰੇਟ ਸਟਾਰਟ ਕਰਨਾ, ਜਮੀ ਡਾਊਨ ਤੋਂ ਰੇਟ ਸਟਾਰਟ ਕਰਕੇ ਇੱਕ ਬੰਦੇ ਨੇ ਥੋੜ੍ਹਾ ਜਿਹਾ ਅੱਪ ਕਰਨਾ, ਉਦੋਂ ਬਾਅਦ ਥੋੜ੍ਹਾ ਜਿਹਾ ਅੱਪ ਕਰਨਾ। ਫਿਰ ਜਦੋਂ ਮੇਨ ਡੀਲਰ ਆਉਂਦਾ, ਉਹ ਆ ਕੇ ਸਿੱਧਾ ਇੱਕਦਮ ਵੀ 5-7% ਹੋਰ ਵੱਧ ਲਾ ਦਿੰਦਾ। ਤੇ ਆਪਾਂ ਸੋਚ ਲੈਂਦੇ ਆ ਵੀ ਇਹ ਚੀਜ਼ ਚਲੋ ਉਹ ਤਾਂ ਇੰਨੇ ਲਾ ਰਿਹਾ ਸੀ, ਇੰਨੇ ਲਾ ਰਿਹਾ, ਆਪਾਂ ਉਹਨੂੰ ਦੇ ਦਿੰਦੇ ਹਾਂ। ਫਿਰ ਉਹੀ ਚੀਜ਼ ਆਪਾਂ ਜਦੋਂ ਉਹਦੇ ਕੋਲ ਲੈਣ ਚਲੇ ਜਾਂਦੇ ਹਾਂ, ਉਹ 1 ਰੁਪਈਆ ਵੀ ਨਹੀਂ ਘਟਾਉਂਦਾ। ਹੁਣ ਆਹ ਸੁਪਰ ਸੀਡਰ ਦੀ ਗੱਲ ਦੇਖਿਓ, ਚਲੋ ਅਸੀਂ ਲੈਣ ਗਏ, ਅਸੀਂ ਲਿਆਂਦਾ, ਸੌਦਾ ਹੋ ਗਿਆ, ਅਸੀਂ ਕਿਹਾ ਵੀ ਛੋਟ ਆ, ਸਾਨੂੰ ਕੁੱਲ 200 ਰੁਪਏ ਦੀ ਛੋਟ ਹੋਈ ਹੈ ਇਹ ਸੁਪਰ ਸੀਡਰ ਤੋਂ। ਵੀ 200 ਰੁਪਏ ਦੀ ਦੱਸ ਕਾਹਦੀ ਛੋਟ ਹੁੰਦੀ ਹੈ? ਇਹ ਕੀ ਗੱਲ ਹੈ ਵੀ ਇੰਨਾ? ਨਾਲੇ ਇਹ 'ਤੇ ਕੋਈ ਖਰਚਾ ਨਹੀਂ, ਕੋਈ ਉਹ ਨਹੀਂ, ਕੋਈ ਆਰਸੀ ਨਹੀਂ ਟਰਾਂਸਫਰ ਕਰਾਉਣੀ, ਕੋਈ ਇਹਦਾ ਕੋਈ ਕੰਮ ਨਹੀਂ ਕਰਾ ਕੇ ਦਿੰਦੇ, ਕੋਈ ਕੁਛ ਨਹੀਂ ਕਰਦੇ, ਕੋਈ ਇਹਦਾ ਬੀਮਾ ਨਹੀਂ, ਕੋਈ ਕੁਛ ਨਹੀਂ। ਬਸ ਜਿੰਨੇ ਪੈਸੇ ਬਣ ਰਹੇ ਆ, ਸਾਰੇ ਡੀਲਰਾਂ ਦੀ ਜੇਬ 'ਚ ਜਾ ਰਹੇ ਆ। ਕੱਟ ਦੇ ਮਾੜਾ ਜਿਹਾ।
ਬਾਕੀ ਇਹਨਾਂ ਕੋਲ ਹੋਰ ਪੈਂਤਰੇ ਹੁੰਦੇ ਨੇ, ਜਿਵੇਂ ਕਹਿਣਗੇ ਇਹਦਾ ਇੱਥੋਂ ਰੰਗ ਆਏ ਆ, ਆਹ ਚੈਨ ਇੱਥੋਂ ਆਏ ਆ, 100 ਲੱਲੇ ਭੱਬੇ ਮਾਰ ਕੇ ਇਹਨਾਂ ਨੇ ਬੰਦੇ ਨੂੰ ਆਪਦੀ ਗੱਲਾਂ 'ਚ ਲੈ ਹੀ ਲੈਂਦੇ ਨੇ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਇਹਨਾਂ ਦੀ ਗੱਲਾਂ 'ਚ ਨਾ ਆਇਆ ਕਰੋ। ਆਪਣਾ ਰੇਟ ਜਦੋਂ ਆਪਾਂ ਚੀਜ਼ ਵੇਚਦੇ ਆ, ਉਸ ਹਿਸਾਬ ਨਾਲ, ਚੀਜ਼ ਦੇ ਹਿਸਾਬ ਨਾਲ ਪੂਰਾ ਲਿਆ ਕਰੋ। ਜਦੋਂ ਆਪਾਂ ਇਹਨਾਂ ਕੋਲ ਜਾਂਦੇ ਆ, ਇਹ ਇਹਨਾਂ ਦਾ ਇੱਕ ਹੀ ਗੱਲ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮੰਨ ਲਓ ਆਹ ਚੀਜ਼ ਇੱਥੇ ਆਏ ਨਹੀਂ, ਇਹਨਾਂ ਨੇ ਕਹਿਣਾ ਸਾਨੂੰ ਤਾਂ ਬਾਈ ਪਤਾ ਨਹੀਂ, ਅਸੀਂ ਤਾਂ ਐਂ ਲੈ ਕੇ ਆਏ ਸੀ, ਸਾਨੂੰ ਤਾਂ ਬਾਈ ਪਤਾ ਨਹੀਂ। ਆਹ ਗੱਲ ਹੁੰਦੀ ਹੈ ਇਹਨਾਂ ਦੀ। ਹੁਣ ਅਸੀਂ ਤਕਰੀਬਨ ਚਾਰ ਪੰਜ ਸੁਪਰ ਸੀਡਰ ਲੈ ਕੇ ਆਏ ਆ ਅਸੀਂ ਫਿਰ ਤੁਰ ਕੇ। ਅਸੀਂ ਆਪਦੇ ਆਲੇ ਦੁਆਲੇ ਕੋਈ ਡੀਲਰ ਨਹੀਂ ਛੱਡਿਆ, ਜਿੰਨੇ ਇਹ instagram ਤੇ ਮਸ਼ਹੂਰ ਡੀਲਰ ਬਣੇ ਹੋਏ ਨੇ, ਸਾਰਿਆਂ ਕੋਲ ਅਸੀਂ ਜਾ ਜਾ ਆਏ ਆ। ਰੇਟ ਸਾਰਿਆਂ ਦਾ ਇੱਕੋ ਜਿਹਾ ਹੀ ਹੁੰਦਾ, ਕਿਸੇ ਦਾ ਕੋਈ ਫਰਕ ਨਹੀਂ ਹੁੰਦਾ, ਬਸ 500-700 ਦਾ ਫਰਕ ਹੁੰਦਾ, ਇਦੂੰ ਜ਼ਿਆਦਾ ਕਿਸੇ ਦਾ ਫਰਕ ਨਹੀਂ ਹੁੰਦਾ ਹੈਗਾ। ਤਕਰੀਬਨ ਜੇ ਆਪਾਂ ਸੈਂਟਰ 'ਚ ਖੜ੍ਹ ਜਾਈਏ, ਆਪਣੇ ਚਾਰੇ ਪਾਸੇ ਚਾਰ ਸਾਈਡਾਂ ਹੁੰਦੀਆਂ, ਹਰ ਪਾਸੇ ਡੀਲਰ ਹੈ, ਸਾਰਿਆਂ ਕੋਲ ਅਸੀਂ ਜਾ ਜਾ ਦੇਖਿਆ। ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਵੀਡੀਓ ਡੀਲਰ ਪਾਉਂਦੇ ਹੀ ਰਹਿੰਦੇ ਨੇ। ਉਹ ਬਸ ਉਨਾ ਕੁ ਆਪਦਾ ਰੇਟ ਰੱਖਿਆ, ਬਸ ਬਾਹਲਾ ਤੋਂ ਜ਼ਿਆਦਾ ਹੱਦ ਤੋਂ ਹੱਦ 1000 ਰੁਪਏ ਦਾ ਫਰਕ ਹੁੰਦਾ, ਬਾਕੀ ਕਿਸੇ ਦਾ ਕੋਈ ਫਰਕ ਨਹੀਂ ਹੁੰਦਾ, ਇੱਕੋ ਜਿਹੇ ਰੇਟ ਹੁੰਦੇ ਨੇ ਸਭ ਦੇ। ਵੀਡੀਓਆਂ 'ਚ ਇਹ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰ ਜਾਂਦੇ ਨੇ, ਪਰ ਉਹ ਗੱਲਾਂ 'ਚ ਹੁਣ ਅਸੀਂ ਤਜਰਬਾ ਹੋਇਆ ਸਾਨੂੰ, ਤਾਂ ਹੀ ਅਸੀਂ ਇਹ ਵੀਡੀਓ ਪਾਈ ਹੈ। ਹੋਰ ਸਾਡਾ ਵੀਡੀਓ ਪਾਉਣ ਦਾ ਕੋਈ ਮਕਸਦ ਨਹੀਂ ਵੀ ਇਹ ਲੁੱਟ ਤੋਂ ਬਚੋ। ਕੋਈ ਆਪਣਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ, ਕੋਈ ਆਪਾਂ ਨੂੰ ਕੋਈ ਉਹ ਨਹੀਂ ਚਾਹੀਦਾ। ਜੋ ਸਾਡੇ ਨਾਲ ਬਣੀ ਆ, ਜੋ ਅਸੀਂ ਐਕਸਪੀਰੀਅੰਸ ਕੀਤਾ, ਜੋ ਸਾਨੂੰ ਤਜਰਬਾ ਹੋਇਆ, ਉਹ ਅਸੀਂ ਆਪਾਂ ਸਾਰਾ ਤੁਹਾਨੂੰ ਦੱਸ ਰਹੇ ਹਾਂ। ਅਸੀਂ ਘੱਟੋ ਘੱਟ ਚਾਰ ਸੁਪਰ ਸੀਡਰ ਲੈ ਕੇ ਆਏ ਹਾਂ, ਚਾਰਾਂ ਦੇ ਹੀ ਅਲੱਗ-ਅਲੱਗ ਰੇਟ ਹੈ ਔਰ ਚਾਰਾਂ ਦੀ ਰਿਪੇਅਰ ਕਰਨੀ ਪੈ ਰਹੀ ਹੈ। ਇੱਕ ਅਸੀਂ 24 ਮਾਡਲ ਲੈ ਕੇ ਆਏ ਹਾਂ ਲੈਂਡ ਫੋਰਸ ਦਾ ਹੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਉਹਦੀਆਂ ਵੀ ਲਾ ਲਓ ਡਿਸਕਾਂ ਜਾਮ ਨੇ, ਤੇ ਕੀ ਕਰੂਗਾ ਬੰਦਾ? ਔਰ ਰੇਟ ਉਹਦਾ ਨਵੇਂ ਦੇ ਬਰੋਬਰ ਹੀ ਹੈ, ਨਵੇਂ ਨਾਲੋਂ ਲਾ ਲਓ 10-15% ਘੱਟ ਹੈ, ਇਦੂੰ ਜ਼ਿਆਦਾ ਬਹੁਤਾ ਫਰਕ ਨਹੀਂ ਹੈਗਾ। ਇਹ ਤੁਹਾਨੂੰ ਦੱਸਿਆ ਵੀ ਵੀਡੀਓ ਪਾਈ ਜਾਂਦੇ ਨੇ, ਉਹ ਤੇ ਹਿਸਾਬ ਤੇ ਰੇਟ ਇਹੋ ਜਿਹਾ ਰੱਖੀ ਜਾਂਦੇ ਨੇ। ਲੋ ਜੀ, ਆਪਣੇ ਕੋਲ ਪਹਿਲਾ ਸੁਪਰ ਸੀਡਰ ਸੀ ਸ਼ਕਤੀਮਾਨ ਦਾ। ਤੁਹਾਨੂੰ ਹਾਸੇ ਵਾਲੀ ਗੱਲ ਦੱਸਣ ਜਾ ਰਹੇ ਹਾਂ। ਸ਼ਕਤੀਮਾਨ ਦਾ ਸੁਪਰ ਸੀਡਰ ਤੇ ਆਪਾਂ ਫੇਸਬੁੱਕ ਤੇ ਉਹ ਮਾਰਕੀਟ ਪਲੇਸ ਜੀ ਹੁੰਦੀ ਹੈ ਜਿਹੜੀ, ਉਹ ਤੇ ਪਾਤਾ ਸੇਲ ਕਰਨ ਲਈ। ਤੇ ਉਦੋਂ ਬਾਅਦ ਚਲੋ ਬੜੇ ਫੋਨ ਆਏ, ਬੜੇ ਡੀਲਰ ਸਾਹਿਬਾਨਾਂ ਦੇ ਫੋਨ ਆਏ।
ਹਰ ਕਿਸੇ ਦੇ ਫੋਨ ਆਏ। ਇੱਕ ਡੀਲਰ ਦਾ ਫੋਨ ਆਇਆ, ਕਹਿੰਦਾ ਬਾਈ ਰੇਟ ਇੰਨੇ ਦਾ। ਬਾਈ ਇੱਕ ਤਾਂ ਮੈਨੂੰ ਗੁੱਸਾ ਆਵੇ, ਇੱਕ ਮੇਰੀ ਹਾਸੀ ਨਿਕਲੇ ਵੀ ਪਤੰਦਰੋ ਚੀਜ਼ ਕੁਆਲਿਟੀ ਦੇਖ ਕੇ ਤਾਂ ਪੈਸੇ ਲਾਓ। ਜਦੋਂ ਚਲੋ ਭਾਈ ਸਾਰੇ ਉਹਨੇ ਪੈਂਤਰੇ ਅਜਮਾ ਲਏ, ਇਹਦਾ ਬਾਈ ਐ ਨਹੀਂ, ਇਹਦਾ ਐ ਨਹੀਂ। ਕਹਿੰਦਾ ਬਾਈ ਹਾਂ ਸੱਚ ਇਹ ਹਰਿਆਣੇ ਦਾ। ਮੈਂ ਹਰਿਆਣੇ ਦਾ ਬਾਈ ਇਹ ਕਿਹੜਾ ਗਾਹਾਂ ਸ਼ਕਤੀਮਾਨ ਵਾਲੇ ਹਰਿਆਣੇ 'ਚ ਲੋਹਾ ਘੱਟ ਲਾ ਕੇ ਭੇਜਦੇ ਆ? ਕਹਿੰਦਾ ਨਾ ਬਾਈ ਉਹ ਤਾਂ ਠੀਕ ਹੈ। ਕਹਿੰਦਾ ਮੈਂ ਫਿਰ ਕੰਡੀਸ਼ਨ ਦੇਖ, ਕੰਡੀਸ਼ਨ ਜਮੀ ਕੋਕਾ ਪੀਸ ਦੀ, 100 ਚੋਂ ਲਾ ਲਓ ਵੀ 95 ਪੈਸੇ ਕੰਡੀਸ਼ਨ ਦੀ ਉਹ ਸੁਪਰ ਸੀਡਰ ਦੀ। ਉਦੂੰ ਬਾਅਦ ਫੇਰ ਕਹਿੰਦਾ ਬਈ ਇਹ ਆਏਂ ਆ। ਮੈਂ ਇਹਦੀ ਕਿਹੜਾ ਤੈਂ ਆਰਸੀ ਟਰਾਂਸਫਰ ਕਰਾਉਣੀ ਆ ਵੀ ਤਾਂ ਤੈਨੂੰ ਉਹ ਹੋਊਗਾ। ਕਹਿੰਦਾ ਇੰਨਾ ਕੁ ਰੇਟ। ਮੈਂ ਇੰਨਾ ਨਹੀਂ, ਮੈਂ ਜੇ ਜਿੰਨਾ ਰੇਟ ਅਸੀਂ ਕਿਹਾ ਇਹ ਤੋਂ 1 ਰੁਪਈਆ ਘੱਟ ਨਹੀਂ ਲੈਣਾ, ਕਿਉਂਕਿ ਬਈ ਅਸੀਂ ਕੰਡੀਸ਼ਨ ਦੇ ਹਿਸਾਬ ਨਾਲ ਪੈਸੇ ਮੰਗ ਰਹੇ ਤੇ ਜਿਵੇਂ ਕਿ ਇਹ ਮੰਗਦੇ ਨੇ। ਜਿਵੇਂ ਹੁਣ ਇਹ ਮੂੰਹ ਖੋਲ੍ਹਦੇ ਨੇ, ਉਹੋ ਜਿਹਾ ਮੂੰਹ ਫਿਰ ਆਪਾਂ ਖੋਲ੍ਹ ਲਿਆ। ਹੁਣ ਇਹ ਚੀਜ਼ਾਂ 'ਚ ਆਪਾਂ ਤਾਂ ਫਰਕ ਕਰੀਏ ਜੇ ਤਾਂ ਆਪਾਂ ਨੂੰ ਕੋਈ ਹਰਿਆਣੇ ਵਾਲੇ ਉਹ 'ਚ ਘੱਟ ਹੋਵੇ। ਓਨਾ ਹੀ ਲੋਹਾ ਪੰਜਾਬ ਵਾਲੇ ਸੁਪਰ ਸੀਡਰਾਂ ਦੇ ਲੱਗਦਾ, ਓਨਾ ਹੀ ਹਰਿਆਣੇ ਵਾਲੇ ਸੁਪਰ ਸੀਡਰਾਂ ਦੇ ਲੱਗਦਾ। ਜਾਂ ਤਾਂ ਵੀ ਕੰਪਨੀਆਂ ਲੋਹਾ ਘੱਟ ਲਾ ਕੇ ਭੇਜਦੀਆਂ। ਬਾਕੀ ਸ਼ਕਤੀਮਾਨ ਦੀ ਕੁਆਲਿਟੀ ਦਾ ਸਭ ਨੂੰ ਪਤਾ ਹੀ ਆ, ਉਹ ਤਾਂ ਦੱਸਣ ਦੀ ਲੋੜ ਨਹੀਂ। ਫੇਰ ਦੂਜੀ ਗੱਲ ਵੀ ਨਾ ਕੋਈ ਇਹ 'ਚ ਆਰਸੀ ਟਰਾਂਸਫਰ ਹੋਣੀ ਹੈ, ਨਾ ਕੋਈ ਬੀਮਾ ਹੋਣਾ, ਵੀ ਤਾਂ ਕਹੀਏ ਆਪਾਂ ਵੀ ਇਹ ਹਰਿਆਣੇ ਵਾਲਾ। ਜਦੋਂ ਮੈਂ ਇਹਨੂੰ ਇੰਨੀ ਗੱਲ ਕਹੀ, ਉਹ ਬੰਦਾ ਫੋਨ ਹੀ ਕੱਟ ਗਿਆ। ਵੀ ਆਪੇ ਹਿਸਾਬ ਲਾ ਲਓ ਵੀ ਇਹ ਤਰ੍ਹਾਂ ਤਰ੍ਹਾਂ ਦੇ ਪੈਂਤਰੇ ਅਜਮਾਉਂਦੇ ਆ ਵੀ ਆਪਣਾ ਰੇਟ ਹੋਰ ਟੁੱਟ ਜੇ। ਸਵੇਰੇ ਨਾ ਆਪਾਂ ਨੂੰ ਇੱਕ ਡੀਲਰ ਦਾ ਫੋਨ ਆਇਆ, ਚਲੋ ਉਹਨੇ ਰੇਟ ਰੂਟ ਲਾਇਆ। ਆਪਾਂ ਉਹਨੂੰ ਇੱਕੋ ਗੱਲ ਪੁੱਛੀ, ਮਹਾਂ ਬਾਈ ਜੇ ਇਹ ਸੁਪਰ ਸੀਡਰ ਤੇਰੇ ਕੋਲ ਹੁੰਦਾ, ਤੂੰ ਬਾਈ ਕਿੰਨੇ ਦਾ ਦੇਣਾ ਸੀ? ਉਹ ਕਹਿੰਦਾ ਬਾਈ ਇੰਨੇ ਦਾ ਦੇਣਾ ਸੀ। ਮੈਂ ਤੂੰ ਬਾਈ ਕਿਹੜੇ ਹੁਣ ਇਹਦੇ ਹੀਰੇ ਜੜ ਤੇ ਵੀ ਇਹਦਾ ਰੇਟ ਇੰਨਾ ਹੋ ਗਿਆ? ਕਹਿੰਦਾ ਬਾਈ ਅਸੀਂ ਕੰਮ ਕਰਦੇ ਹਾਂ। ਕੰਮ ਨੂੰ ਬਾਈ ਕੰਮ ਸਾਰੇ ਹੀ ਕਰਦੇ ਨੇ। ਚਲੋ ਹੁਣ ਇਹ ਕੰਮ ਦੀ ਨਾ ਤਾਂ ਕੋਈ ਸਪੈਸ਼ਲ ਡਿਗਰੀ ਹੈ ਵੀ ਤੂੰ ਕੋਈ ਸਪੈਸ਼ਲ, ਹਾਂ ਬਾਈ ਮਿਹਨਤ ਕੀਤੀ ਹੈ ਵੀ ਤਾਂ 5-7 ਸਾਲ ਗਾਲੇ ਨੇ ਡਿਗਰੀ ਦੇ, ਤਾਂ ਕੋਈ ਆਪਾਂ ਮੰਨੀਏ ਵੀ ਤਾਂ ਇੰਨਾ ਰੇਟ ਹੈ। ਹੁਣ ਡਾਕਟਰ ਹੈ, ਜਿਵੇਂ ਡਾਕਟਰ ਲਾ ਲਓ, ਹਿਸਾਬ ਕਿਤਾਬ ਹੁੰਦਾ ਵੀ MBBS ਕੀਤੀ ਹੁੰਦੀ ਹੈ, ਅੱਖਾਂ ਕਾਲੀਆਂ ਕੀਤੀਆਂ ਹੁੰਦੀਆਂ, ਨਿਗਾਹ ਘਟੀ ਹੁੰਦੀ ਹੈ, ਜਿਹੜੀਆਂ ਐਨਕਾਂ ਲੱਗੀਆਂ ਹੁੰਦੀਆਂ ਪੜ੍ਹ ਪੜ੍ਹ, ਵੀ ਚਲੋ ਉਹ ਪੈਸੇ ਆਪਾਂ ਜਾਇਜ਼ ਮੰਨਦੇ ਹਾਂ ਵੀ ਬੰਦੇ ਨੇ ਮਿਹਨਤ ਕੀਤੀ ਹੈ। ਹੁਣ ਇਹਦੀ ਬਾਈ ਕਾਹਦੀ ਮਿਹਨਤ, ਚੱਕ ਕੇ ਮੂੰਹ ਪਾਤੀ ਵੀਡੀਓ, ਬਾ ਰੇਟ ਇੰਨਾ ਹੀ ਸਾਡਾ ਤਾਂ। ਉਹ ਮੇਰੇ ਤੇਰੇ ਵਰਗਾ ਕੋਈ ਤੱਤਾ ਹੁੰਦਾ ਵਿਚਾਰਾ ਲੈ ਆਉਂਦਾ, ਐਂ ਕੰਮ ਚੱਲ ਪੈਂਦਾ। ਵੀ ਇਹ 'ਚ ਕਾਹਦੀ ਮਿਹਨਤ ਹੈ, ਇਹ ਕਾਹਦਾ ਕੰਮ ਹੈ ਦੱਸੋ? ਇਹ ਤਾਂ ਸਿਰਫ ਇੱਕ ਲੁੱਟ ਹੈ ਜੋ ਜ਼ਿਮੀਂਦਾਰ ਭਰਾਵਾਂ ਦੀ ਹੋ ਰਹੀ ਹੈ। ਨਵੇਂ ਸੰਦਾਂ 'ਚ ਤਾਂ ਚਲੋ ਹੁੰਦੀ ਏ ਹੁੰਦੀ ਹੈ, ਇਹ ਪੁਰਾਣਿਆਂ 'ਚ ਵੀ ਹੁਣ ਬਹੁਤ ਜ਼ਿਆਦਾ ਹੋ ਰਹੀ ਹੈ।
ਇੱਕ ਸੁਪਰ ਸੀਡਰ ਹੋਏ, ਇੱਕ ਤੂੜੀ ਵਾਲਾ ਰੀਪਰ ਹੋਏ, ਐਮਬੀ ਪਲੋ ਹੋਏ, ਜ਼ੀਰੋ ਡਰਿਲ ਹੋਈ, ਇਹ ਸਾਰਾ ਸਮਾਨ ਹੁਣ ਲਾ ਲਓ ਸਾਰਾ ਟੋਟਲ ਲਿਆਉਂਦੇ ਆ, ਲਿਆਉਂਦੇ ਸਸਤੇ ਆ ਤੇ ਉਹਨਾਂ ਦੇ ਮੂੰਹ ਮੰਗੇ ਰੇਟ ਮੰਗਦੇ ਆ। ਸਾਰੇ ਤੁਸੀਂ ਸਾਰੇ ਆਲ ਓਵਰ ਪੰਜਾਬ ਫਿਰ ਕੇ ਦੇਖ ਲਿਓ, ਕਿਸੇ ਡੀਲਰ ਦਾ ਹੀ ਕੋਈ 1000, ਵੱਧ ਤੋਂ ਵੱਧ 1500 ਇੱਥੇ ਤੱਕ ਫਰਕ ਹੋਣਾ, ਬਾਕੀ ਨਹੀਂ ਸਭ ਇੱਕੋ ਜਿਹਾ ਰੇਟ ਹੈ। ਕੋਈ ਡੀਲਰ ਦਿਖਾ ਦਿਓ ਤੁਸੀਂ ਵੀ ਹਾਂ ਭਈ ਉਹਦਾ 5-4 ਹਜ਼ਾਰ ਦਾ ਫਰਕ ਹੈ। ਕਿਸੇ ਮਰਜ਼ੀ ਏਰੀਏ 'ਚ ਕੋਈ ਮਰਜ਼ੀ ਇਹ ਕੰਮ ਕਰ ਰਿਹਾ, ਸਭ ਦਾ ਇੱਕੋ ਜਿਹਾ ਹੀ ਰੇਟ ਹੁੰਦਾ। ਇਹ ਜਿਹੜਾ ਸਿਸਟਮ ਹੈ ਇਹ ਕੰਮਕਾਰ ਦਾ, ਇਹਦੇ ਨਾਲੋਂ ਇੱਕ ਹੀ ਖਰਚਾ ਹੁੰਦਾ ਵੀ ਆਪਾਂ ਜਦੋਂ ਸੰਦ ਕਿਸੇ ਦੇ ਘਰੋਂ ਲੈ ਕੇ ਆਉਣੇ ਆ, ਉਹੀ ਬਸ ਡੀਜ਼ਲ ਖਰਚਾ ਹੁੰਦਾ, ਉਹ ਵੀ ਕੋਈ ਇੰਨਾ ਜ਼ਿਆਦਾ ਨਹੀਂ ਹੁੰਦਾ। ਬਾਕੀ ਇਹਨਾਂ ਦਾ ਸਭ ਸਿਸਟਮ ਸੈੱਟ ਕਰਿਆ ਹੁੰਦਾ, ਜਿੱਥੇ ਦੋ ਤਿੰਨ ਪੀਸ ਹੁੰਦੇ ਆ ਇਹ ਇਕੱਠੇ ਲਿਆਉਂਦੇ ਹੁੰਦੇ ਨੇ, ਸੋ ਖਰਚਾ ਜਿਹੜਾ ਘੱਟ ਰਹਿ ਜਾਂਦਾ ਹੈ। ਪ੍ਰੋਫਿਟ ਗੱਲ ਇਹ ਹੈ ਵੀ ਇਹ ਕੰਮ 'ਚ ਪ੍ਰੋਫਿਟ ਬਹੁਤ ਜ਼ਿਆਦਾ, ਹੱਦੋਂ ਵੱਧ ਪ੍ਰੋਫਿਟ ਹੈ। ਇੱਕ ਇੱਕ ਪੀਸ 'ਚੋਂ ਇਹ ਬਹੁਤ ਵਧੀਆ ਮਾਰਜਨ ਕੱਢਦੇ ਨੇ। ਹੁਣ ਆਪਾਂ ਤਾਂ ਤੁਰ ਫਿਰ ਕੇ ਦੇਖਿਆ ਕੰਮ, ਜੋ ਆਪਾਂ ਨੂੰ ਲੱਗਿਆ ਉਹੀ ਆਪਾਂ ਤੁਹਾਨੂੰ ਦੱਸਤਾ, ਕੋਈ ਆਪਾਂ ਕੋਈ ਕਹਾਣੀ ਨਹੀਂ ਬਣਾਈ, ਕੋਈ ਕੁਛ ਨਹੀਂ ਉਹ ਕਰਿਆ। ਬਾਕੀ ਤੁਸੀਂ ਵੱਧ ਸਿਆਣੇ ਹੋ, ਆਪਾਂ ਨੂੰ ਤਾਂ ਚੱਲ ਹਜੇ ਇੰਨਾ ਕੁਛ ਪਤਾ ਨਹੀਂ ਹੈਗਾ। ਲਓ ਜੀ, ਇਹ ਸਾਡਾ ਐਕਸਪੀਰੀਅੰਸ ਸੀ ਜੋ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਇੱਦਾਂ ਦੀਆਂ ਵੀਡੀਓ ਹੁਣ ਆਪਾਂ ਲਗਾਤਾਰ ਪਾਉਂਦੇ ਰਹਾਂਗੇ ਆਪਣੇ ਚੈਨਲ ਤੇ, ਸੋ ਸਾਡੇ ਚੈਨਲ ਨਾਲ ਜੁੜ ਜਾਓ। ਤੇ ਹੋਰ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਲੁੱਟ ਤੋਂ ਬਚੋ ਜਿੰਨਾ ਬਚ ਸਕਦੇ ਹੋ। ਧੰਨਵਾਦ।